ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵੀਰ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ। ਅੱਜ ਕਿਹੜੀ ਆਫਰ ਲਾਉਣੀ ਆ?
ਅੱਜ ਵੀਰ ਜੀ ਹਰ ਵਾਰ ਆਫਰ ਲਾਈ ਦੀ, ਜੋੜੇ ਦੀ ਪਹੁੰਚ ਫ੍ਰੀ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਆਲ ਡਿਲੀਵਰੀ।
ਠੀਕ ਆ, ਲਓ ਜੀ, ਆਲ ਇੰਡੀਆ ਡਿਲੀਵਰੀ ਫ੍ਰੀ। ਜੋੜੇ ਦੀ ਹਰ ਵਾਰੀ ਬਾਈ ਜਿਹੜੀ ਮਤਲਬ ਡਿਲੀਵਰੀ ਫ੍ਰੀ ਕਰਦਾ ਵਾ। ਤੇ ਬਈ ਆ ਵੈੜ ਕਿੰਨਵਾਂ ਸੂਆ ਸੂਈ ਆ?
ਅੱਜ ਵੀਰ ਜੀ ਇਹ ਦੂਜਾ ਸੂਆ ਸੂਈ ਆ।
ਅੱਛਾ ਜੀ।
ਤੇ ਪੰਦਰਾਂ ਕਿਲੋ ਜਿਹੜਾ ਬਿਲਕੁਲ ਦੁੱਧ ਤਿਆਰ ਹੋਊਗਾ।
ਠੀਕ ਆ, ਲਓ ਜੀ, ਚੱਡਾ ਜਿਹੜਾ ਥੋੜਾ ਜਿਹਾ ਗਾਂਹ ਨੂੰ ਜ਼ਰੂਰ ਰੱਖਦੀ ਆ, ਬਾਕੀ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ ਹਾਂਜੀ। ਤੇ ਠੰਡੀ ਸੀਲ ਵੀਰ ਜੀ ਚੈੱਕ ਕਰ ਲਓ।
ਤੇ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ। ਠੀਕ ਆ ਜੀ, ਜਰਸੀ ਦੇ ਵਿੱਚ ਆ ਗਈ। ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਵੀਰ ਜੀ ਤਿੰਨ ਤੀਜਾ ਜਿਹੜਾ ਹੋਇਆ ਅੱਜ ਸੂਈ ਨੂੰ।
ਅੱਛਾ ਜੀ।
ਹਾਂਜੀ, ਬਾਰਾਂ ਕਿਲੋ ਵੀਰ ਜੀ ਬੋਲਾ।
ਠੀਕ ਆ, ਲਓ ਜੀ, ਬਾਰਾਂ ਲੀਟਰ ਜਿਹੜਾ ਬੌਲਾ ਇਹਦੇ ਕੋਲ, ਚੱਡਾ ਇਹਦਾ ਵੀ ਬਾਕਮਾਲ ਹੀ ਲੱਗਾ ਤੇ ਥਣ ਵੀ ਐਨ ਮੁੱਠੀਦਾਰ ਆ। ਤੇ ਜੋੜੇ ਦੀ ਜਿਹੜੀ ਆ ਡਿਲੀਵਰੀ ਬਾਈ ਨੇ ਫ੍ਰੀ ਕੀਤੀ ਆ ਤੇ ਰੇਟ ਜਿਹੜੇ ਫੁੱਲ
ਰੇਟ ਵੀ ਵੀਰ ਜੀ ਬਿਲਕੁਲ ਜਾਇਜ਼ ਪਾਏ, ਛੋਟੇ ਛੋਟੇ ਰੇਟ ਆ। ਵੀਰ ਭਰਾ ਕੋਈ ਫੁੱਲ ਵੀਡੀਓ ਵੇਖੂਗਾ ਨਾ, ਰੇਟ ਜਿਹੜੇ ਬਿਲਕੁਲ ਜਾਇਜ਼ ਆ।
ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਫੁੱਲ ਵੀਡੀਓ ਜ਼ਰੂਰ ਵੇਖਿਓ, ਰੇਟ ਧਮਾਕੇਦਾਰ ਹੀ ਆ ਬਾਈ ਦੇ।